ਇੱਕ ਐਡਵਰਟਾਈਜ਼ਮੈਂਟ ਜਿਹੜੀ ਇਹਨਾਂ ਦੀ ਡਿਪਾਰਟਮੈਂਟ ਦੀ ਜਿਹੜੀ ਇੱਕ ਮਿਸਟੇਕ ਸੀ, ਉਹਨੂੰ ਮੋਹਰਾ ਬਣਾ ਕੇ ਜਿਹੜਾ ਹੈਗਾ ਕੁਛ ਕੁ ਗਲਤ ਕੈਂਡੀਡੇਟਸ ਨੇ ਅ, ਜਿਹੜਾ ਹੈਗਾ ਸਾਡੇ ਉੱਪਰ ਸਟੇ ਲੈ ਲਈ। ਡਿਪਾਰਟਮੈਂਟ ਨੇ ਸਾਨੂੰ ਕੋਰਟ ਵਿੱਚ ਪੂਰੀ ਵਧੀਆ ਤਰ੍ਹਾਂ ਡਿਫੈਂਡ ਨਹੀਂ ਕਰਿਆ, ਜਿਹਦੇ ਕਰਕੇ ਜਿਹੜਾ ਹੈਗਾ ਫੈਸਲਾ ਉਹ ਗਲਤ ਧਿਰ ਦੇ ਹੱਕ ਵਿੱਚ ਚਲਾ ਗਿਆ। ਇਹ ਸਿਰਫ ਡਿਪਾਰਟਮੈਂਟ ਦੀਆਂ ਗਲਤੀਆਂ ਨੇ ਜਿਹਦੇ ਕਰਕੇ ਅਸੀਂ ਸਾਰਾ ਅੱਜ ਖਮਿਆਜਾ ਇੱਥੇ ਭੁਗਤ ਰਹੇ ਹਾਂ। ਜਿਹੜਾ ਫਿਜ਼ੀਕਲ ਐਜੂਕੇਸ਼ਨ ਦਾ ਅੱਜ ਤੱਕ ਦੋ ਹਜ਼ਾਰ ਤੇਈ ਤੱਕ ਜਿਹੜਾ ਪੀਐਸ ਟੈਟ ਟੂ ਹੋਇਆ ਹੀ ਨਹੀਂ।
ਸਾਫ਼ ਲਿਖਿਆ ਹੋਇਆ ਕੋਰਟ ਵੱਲੋਂ ਕਿ ਇਹ ਅਪਲਾਈ ਨਹੀਂ ਹੁੰਦਾ, ਐਸਐਸਟੀ ਦਾ ਜਿਹੜਾ ਟੈਟ ਆ ਫਿਜ਼ੀਕਲ ਐਜੂਕੇਸ਼ਨ ਲਈ ਅਪਲਾਈ ਨਹੀਂ ਕੀਤਾ ਜਾਏਗਾ। ਹੁਣ ਜਿਹੜਾ ਦੋ ਹਜ਼ਾਰ ਤੇਈ 'ਚ ਕੀਤਾ ਗਿਆ ਸੀ ਤਾਂ ਉਹ ਵੀ ਕਲੀਅਰ ਕਰ ਚੁੱਕੇ ਅਸੀਂ, ਫਿਰ ਵੀ ਰੋਡ ਤੇ ਰੁਲ ਰਹੇ ਹਾਂ। ਔਰ ਹਾਈ ਮੈਰਿਟ ਦੇ ਸਾਰੇ ਅਸੀਂ ਇੱਕ ਸੌ ਪੈਂਤੀ ਨੰਬਰ ਲੈ ਕੇ ਅਸੀਂ ਰੋਡ ਤੇ ਫਿਰਦੇ ਨੇ, ਜਿਹੜੇ ਉਹ ਦੂਸਰੇ ਬੀਐਡ ਵਾਲੇ ਨੇ ਉਹ ਪੰਜਾਹ ਪੰਜਾਹ ਨੰਬਰ, ਅਠਵੰਜਾ ਅਠਵੰਜਾ ਨੰਬਰ ਲੈ ਕੇ ਉਹ ਸਾਡੀਆਂ ਸੀਟਾਂ ਮਾਰ ਰਹੇ।
ਸਿੱਖਿਆ ਮੰਤਰੀ ਜਿੱਦਾਂ ਇਹਨਾਂ ਨੇ ਦੱਸਿਆ ਕਿ ਜਦ ਤੱਕ ਟੈਂਕੀ ਤੇ ਨਹੀਂ ਚੜ੍ਹੇ, ਜਦ ਤੱਕ ਰੌਲਾ ਨਾ ਪਾਏ, ਮੰਤਰੀ ਗੱਲ ਨਹੀਂ ਕਰਦਾ। ਇਹ ਬੱਚੇ ਸਾਡੇ ਜਿਹੜੇ ਆਪਣੇ ਭਵਿੱਖ ਲਈ ਗਰੀਬਾਂ ਦੇ, ਮਜ਼ਦੂਰਾਂ, ਕਿਸਾਨਾਂ ਦੇ ਪੁੱਤ ਹੈ, ਧੀਆਂ ਹੈ, ਔਰ ਇਹਨਾਂ ਨੇ ਆਪਣਾ ਭਵਿੱਖ ਆ ਜਿਹੜਾ ਸਵਾਰਨਾ, ਪੰਜਾਬ ਦਾ ਭਵਿੱਖ ਸਵਾਰਨਾ, ਬੱਚਿਆਂ ਨੂੰ ਪੜ੍ਹਾਉਣਾ ਹੈ, ਪਰ ਸਰਕਾਰ ਸਕੂਲਾਂ ਦੀ ਇਹਨਾਂ ਦੀ ਭਰਤੀ ਨਹੀਂ ਕਰ ਰਹੇ।
ਸਰ, ਅਸੀਂ ਇੱਕ ਸੌ ਅਠਾਹਠ ਡੀਪੀ ਕੈਂਡੀਡੇਟਸ ਹਾਂ। ਸਾਡਾ ਜੋ ਹੈ ਸਾਡਾ ਕਿ ਇੱਕ ਸੌ ਅਠਾਹਠ ਡੀਪੀ ਦੀਆਂ ਪੋਸਟਾਂ ਆਈਆਂ ਸੀ, ਜਿਹਦੇ ਵਿੱਚ ਕਿ ਇਸ ਡਿਪਾਰਟਮੈਂਟ ਵੱਲੋਂ ਸਾਨੂੰ ਰੋਲ ਨੰਬਰ ਵਗੈਰਾ ਵੀ ਇਸ਼ੂ ਕਰ ਦਿੱਤੇ ਗਏ, ਸਾਡਾ ਪੇਪਰ ਹੋਇਆ, ਸਕਰੂਟਨੀ ਹੋ ਗਈ, ਇੱਥੋਂ ਤੱਕ ਕਿ ਸਾਨੂੰ ਜੁਆਇਨਿੰਗ ਲੈਟਰ ਦੇ ਦਿੱਤੇ ਗਏ, ਸਟੇਸ਼ਨ ਅਲੋਟਮੈਂਟ ਤੱਕ ਸਾਨੂੰ ਦੇ ਦਿੱਤੀ ਗਈ। ਪਰ ਕੀ ਸੀ, ਇੱਕ ਐਡਵਰਟਾਈਜ਼ਮੈਂਟ ਜਿਹੜੀ ਇਹਨਾਂ ਦੀ ਡਿਪਾਰਟਮੈਂਟ ਦੀ ਜਿਹੜੀ ਇੱਕ ਮਿਸਟੇਕ ਸੀ, ਉਹਨੂੰ ਮੋਹਰਾ ਬਣਾ ਕੇ ਜਿਹੜਾ ਹੈਗਾ ਕੁਛ ਕੁ ਗਲਤ ਕੈਂਡੀਡੇਟਸ ਨੇ ਅ, ਜਿਹੜਾ ਹੈਗਾ ਸਾਡੇ ਉੱਪਰ ਸਟੇ ਲੈ ਲਈ ਤੇ ਅੱਗੇ ਜਾ ਕੇ ਜਿਵੇਂ ਅ, ਜਿਹੜਾ ਹੈਗਾ ਡਿਪਾਰਟਮੈਂਟ ਨੇ ਸਾਨੂੰ ਕੋਰਟ ਵਿੱਚ ਪੂਰੀ ਵਧੀਆ ਤਰ੍ਹਾਂ ਡਿਫੈਂਡ ਨਹੀਂ ਕਰਿਆ, ਜਿਹਦੇ ਕਰਕੇ ਜਿਹੜਾ ਹੈਗਾ ਫੈਸਲਾ ਉਹ ਗਲਤ ਧਿਰ ਦੇ ਹੱਕ ਵਿੱਚ ਚਲਾ ਗਿਆ, ਜਿਹਦਾ ਭੁ- ਭੁਗਤਾਨ ਅਸੀਂ ਅੱਜ ਇੱਥੇ ਕਰ ਰਹੇ ਹਾਂ। ਇਹ ਸਿਰਫ ਡਿਪਾਰਟਮੈਂਟ ਦੀਆਂ ਗਲਤੀਆਂ ਨੇ ਜਿਹਦੇ ਕਰਕੇ ਅਸੀਂ ਸਾਰਾ ਅੱਜ ਖਮਿਆਜਾ ਇੱਥੇ ਭੁਗਤ ਰਹੇ ਹਾਂ।
ਕੀ ਐਡਵਰਟਾਈਜ਼ਮੈਂਟ ਦੇ ਵਿੱਚ ਗਲਤੀ ਸੀ ਮੈਮ ਦਾ?
ਐਡਵਰਟਾਈਜ਼ਮੈਂਟ ਦੇ ਵਿੱਚ ਸਰ ਇਹ ਗਲਤੀ ਸੀ ਕਿ ਅ, ਜਿਹੜਾ ਹੈਗਾ ਪੀਐਸ ਟੈਟ ਟੂ ਜਿਹੜਾ ਹੈਗਾ ਉਹ ਅ, ਜਿਹੜਾ ਹੈਗਾ ਪੇਸ਼ ਕੀਤਾ ਜਾਏ, ਪਰ ਜਿਹੜਾ ਫਿਜ਼ੀਕਲ ਐਜੂਕੇਸ਼ਨ ਦਾ ਅੱਜ ਤੱਕ ਦੋ ਹਜ਼ਾਰ ਤੇਈ ਤੱਕ ਫਿਜ਼- ਅ, ਜਿਹੜਾ ਪੀਐਸ ਟੈਟ ਟੂ ਹੋਇਆ ਹੀ ਨਹੀਂ। ਐਨਸੀਟੀਈ ਦੇ ਰੂਲਸ ਦੇ ਅਕੋਰਡਿੰਗ ਵੀ ਜਿਹੜਾ ਹੈਗਾ ਟੈਟ ਹੁੰਦਾ ਹੀ ਨਹੀਂ ਫਿਜ਼ੀਕਲ ਐਜੂਕੇਸ਼ਨ ਦਾ। ਪਰ ਇਹਨਾਂ ਨੇ ਕੀ ਹੈ, ਇਹਨਾਂ ਦੀ ਸਿਰਫ ਇੱਕ ਮਿਸਟੇਕ ਸੀ, ਐਡਵਰਟਾਈਜ਼ਮੈਂਟ ਜਿਹੜੀ ਬਾਕੀ ਸਬਜੈਕਟਸ ਨਾਲ ਮਰਜ ਹੋ ਕੇ ਆਈ, ਤੇ ਇਹਨਾਂ ਨੇ ਖੁਦ ਜਿਹੜੀ ਹੈਗਾ ਇੱਕ ਸੋਧ ਪੱਤਰ ਜਾਰੀ ਕਰਕੇ ਆਪਦੀ ਜਿਹੜੀ ਗਲਤੀ ਨੂੰ ਐਕਸੈਪਟ ਕੀਤਾ ਹੈ ਕਿ ਜਿਹੜੀ ਸਾਡੀ ਆ ਗਲਤੀ ਹੋਈ ਹੈ, ਪਰ ਅਸੀਂ ਇਹਨੂੰ ਸੁਧਾਰ ਰਹੇ ਹਾਂ। ਪਰ ਉਹਦਾ ਕੀ ਹੈ, ਉਹ ਜਿਹੜਾ ਹੈਗਾ ਕੁਝ ਗਲਤ ਕੈਂਡੀਡੇਟਸ ਨੇ ਜਿਹੜਾ ਹੈਗਾ ਨਾਜਾਇਜ਼ ਫਾਇਦਾ ਉਠਾ ਲਿਆ, ਜਿਹਦਾ ਭੁਗਤਾਨ ਅੱਜ ਅਸੀਂ ਇੱਥੇ ਬੈਠੇ ਕਰ ਰਹੇ ਹਾਂ।
ਇਹ ਐਡਵਰਟਾਈਜ਼ਮੈਂਟ ਜਿਹੜੀ ਕਦੋਂ ਆਈ ਸੀ, ਕਿਹੜੇ ਈਅਰ ਦੇ ਵਿੱਚ ਆਈ ਸੀ?
ਇਹ ਸਰ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀ, ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀ, ਪ- ਕਾਂਗਰਸ ਸਰਕਾਰ ਦੇ ਟਾਈਮ ਜਿਹੜੀ ਐਡਵਰਟਾਈਜ਼ਮੈਂਟ ਆਈ ਸੀ, ਪਰ ਇਹਦਾ ਜਿਹੜਾ ਸਾਰਾ ਪ੍ਰੋਸੀਜਰ ਹੈ ਉਹ ਅ, ਮੌਜੂਦਾ ਸਰਕਾਰ ਦੇ ਟਾਈਮ ਵਿੱਚ ਚੱਲਿਆ ਸੀ।
ਕਿਹਨੂੰ ਇਹਦੇ ਲਈ ਗਿਲਟੀ ਕਿਹਨੂੰ ਮੰਨ ਰਹੇ ਹੋ ਤੁਸੀਂ?
ਸਰ, ਇਹਦੇ ਲਈ ਸਾਰਾ ਦਾ ਸਾਰਾ ਜ਼ਿੰਮੇਦਾਰ ਪੰਜਾਬ ਸਰਕਾਰ, ਸਭ ਤੋਂ ਵੱਡਾ ਜ਼ਿੰਮੇਦਾਰ ਇਹਦਾ ਡਿਪਾਰਟਮੈਂਟ ਹੈ, ਸਭ ਤੋਂ ਵੱਡਾ ਜ਼ਿੰਮੇਦਾਰ ਹੈਗਾ gulshan chabra ਸਰ।
ਕੀ ਮੰਗ ਕਰਦੇ ਹੋ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਸਰ ਸਿਰਫ ਇਨਸਾਫ ਦੀ ਮੰਗ ਕਰਦੇ ਹਾਂ ਕਿ ਜਿਹੜਾ ਸਾਨੂੰ ਇਨਸਾਫ ਮਿਲੇ, ਜਿਹੜੇ ਸਹੀ ਕੈਂਡੀਡੇਟਸ ਨੇ ਸਾਨੂੰ ਸਕੂਲਾਂ ਵਿੱਚ ਭੇਜਿਆ ਜਾਵੇ। ਸਰਕਾਰ ਜਿਹੜੀ ਹੈਗੀ ਹੈ ਡਬਲ ਬੈਂਚ ਤੇ ਸਾਡੇ ਲਈ ਕੇਸ ਲੜੇ ਤੇ ਸਾਨੂੰ ਜਿਹੜਾ ਹੈਗਾ ਇਨਸਾਫ ਦਿਵਾਵੇ ਕੋਰਟ ਤੋਂ।
ਲੱਗਦਾ ਨਹੀਂ ਕਿ ਹੁਣ ਤਾਂ ਕੋਰਟ ਜਿਹੜਾ ਹੈ, ਕੋਰਟ ਦੇ ਵਿੱਚ ਕੇਸ ਹੈ ਤੇ ਸਰਕਾਰ ਦੇ ਹੱਥ 'ਚ ਤਾਂ ਕੁਝ ਨਹੀਂ ਹੈ ਹੁਣ?
ਸਰ, ਜਦੋਂ ਗਲਤੀਆਂ ਸਰਕਾਰ ਦੀਆਂ ਨੇ, ਗਲਤੀਆਂ ਡਿਪਾਰਟਮੈਂਟ ਦੀਆਂ, ਤਾਂ ਉਹਨਾਂ ਨੂੰ ਸੁਧਾਰਨਾ ਵੀ ਡਿਪਾਰਟਮੈਂਟ ਨੇ ਹੈ, ਅਸੀਂ ਥੋੜ੍ਹੀ ਸੁਧਾਰਾਂਗੇ। ਕੋਰਟ ਵਿੱਚ ਇਹਨਾਂ ਨੇ ਸਾਨੂੰ ਡਿਫੈਂਡ ਕਰਨਾ, ਜਿਵੇਂ ਕਿਵੇਂ ਕਰਕੇ ਸਾਨੂੰ ਤਾਂ ਇਨਸਾਫ ਲੈ ਕੇ ਦੇਣਾ ਸੀ। ਤਾਂ ਸਰ
ਕਦੋਂ ਹੈ ਤੁਹਾਡੀ ਨੈਕਸਟ ਪੇਸ਼ੀ ਜਿਹੜੀ ਹੈ ਇਸ ਕੇਸ ਦੀ, ਕਦੋਂ ਸੁਣਵਾਈ ਹੈ?
ਸਰ ਸਾਡੀ ਜਿਹੜੀ ਹੈਗੀ ਹੈ ਹੁਣ ਇੱਕ ਮਹੀਨੇ ਬਾਅਦ ਸ਼ਾਇਦ ਸੁਣਵਾਈ ਹੋਏਗੀ, ਕਿਉਂਕਿ ਸਾਡੀ ਹੁਣ ਡਬਲ ਬੈਂਚ ਤੇ ਅਪੀਲ ਜਾਏਗੀ।
ਠੀਕ ਹੈ, ਅੱਜ ਤੁਸੀਂ ਅ, ਧਰਨੇ ਤੇ ਬੈਠੇ ਹੋ, ਟੈਂਕੀਆਂ ਤੇ ਵੀ ਚੜ੍ਹੇ ਹੋ, ਕਦੋਂ ਤੱਕ ਜਾਰੀ ਰਹਿਣਾ ਜੀ ਇਹ?
ਹਾਂਜੀ ਸਰ, ਸਾਡੇ ਸਰ ਸਾਡਾ ਹੁਣ ਜਦੋਂ ਤੱਕ ਅਸੀਂ ਸਕੂਲਾਂ 'ਚ ਨਹੀਂ ਜਾਂਦੇ, ਸਾਡਾ ਇਹ ਸੰਘਰਸ਼ ਇੱਦਾਂ ਹੀ ਜਾਰੀ ਰਹੇਗਾ, ਕਿਉਂਕਿ ਸਾਡੇ ਹੱਥ 'ਚ ਹੁਣ ਕੁਝ ਵੀ ਨਹੀਂ ਹੈ ਸਰ। ਸਾਡੇ ਮਾਂ-ਬਾਪ ਜਿਹੜੇ ਗਰੀਬ ਮਾਂ-ਬਾਪ ਉਮੀਦਾਂ ਲਾ ਕੇ ਬੈਠੇ ਸੀ ਕਿ ਸਾਡੇ ਬੱਚੇ ਜਿਹੜੇ ਜਲਦੀ ਤੋਂ ਜਲਦੀ ਸਕੂਲਾਂ 'ਚ ਜਾਣਗੇ, ਪਰ ਇਹਨਾਂ ਨੇ ਸਾਡੇ ਨਾਲ ਇੰਨਾ ਬੁਰਾ ਵਿਵਹਾਰ ਕੀਤਾ। ਅੱਜ ਇਹਨਾਂ ਦੀਆਂ ਗਲਤੀਆਂ ਕਰਕੇ ਅਸੀਂ ਇੱਥੇ ਰੁਲ ਰਹੇ ਹਾਂ ਸੜਕਾਂ 'ਤੇ।
ਤੁਹਾਡੀ ਡਿਪਾਰਟਮੈਂਟ ਦੇ ਵਿੱਚ ਕਿਸੇ ਨਾਲ ਗੱਲ ਹੋਈ ਹੋਵੇ, ਸਿੱਖਿਆ ਮੰਤਰੀ ਨਾਲ ਗੱਲ ਹੋਈ ਹੋਵੇ?
ਸਰ, ਇਹ ਗੱਲ ਹੀ ਨਹੀਂ ਸੁਣਦੇ, ਇਹ ਕਿੱਥੇ ਗੱਲ ਸੁਣਦੇ? ਜਦੋਂ ਤੱਕ ਟੈਂਕੀਆਂ ਤੇ ਨਹੀਂ ਚੜ੍ਹਦੇ, ਇਹ ਨਹੀਂ ਗੱਲ ਸੁਣਦੇ ਸਰ।
ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਜਿਹੜੇ ਉਹ ਕੈਂਡੀਡੇਟ ਨੇ ਸਾਡੀ ਪੋਸਟਾਂ ਲਈ ਜਿਹੜਾ tet ਐਲੀਜੀਬਲ ਮੰਗਦੇ ਨੇ, ਉਹ ਅੱਜ ਤੱਕ ਸਾਡੀਆਂ ਪੋਸਟਾਂ ਤੋਂ ਪਹਿਲਾਂ ਕਦੇ ਫਿਜ਼ੀਕਲ ਦਾ tet ਨਹੀਂ ਲਿੱਤਾ ਗਿਆ ਸੀ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਲਿੱਤਾ ਗਿਆ ਸੀਗਾ, ਉਹ ਸਾਡੇ ਸਾਰੇ ਕੈਂਡੀਡੇਟ ਨੇ ਪਾਸ ਕੀਤਾ ਹੋਇਆ। ਜਿਹੜੇ ਉਹ ਦੂਸਰੇ ਕੈਂਡੀਡੇਟ ਨੇ, ਉਹਨਾਂ ਕੋਲ ਅਦਰ ਸਬਜੈਕਟ ਦਾ TET ਆ ਬੀਐਡ base ਤੇ, ਕਿਸੇ ਕੋਲ ਐਸਐਸਟੀ ਦਾ, ਕਿਸੇ ਕੋਲ ਮੈਥ ਦਾ।
B Ed base
ਜੋ ਅਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਸੀਂ ਕੇਸ ਜਿੱਤੇ ਹੋਏ ਆ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕੋਰਟ ਵੱਲੋਂ ਕਿ ਇਹ ਅਪਲਾਈ ਨਹੀਂ ਹੁੰਦਾ, ਐਸਐਸਟੀ ਦਾ ਜਿਹੜਾ tet ਆ ਫਿਜ਼ੀਕਲ ਐਜੂਕੇਸ਼ਨ ਲਈ ਅਪਲਾਈ ਨਹੀਂ ਕੀਤਾ ਜਾਏਗਾ। ਹੁਣ ਜਿਹੜਾ ਦੋ ਹਜ਼ਾਰ ਤੇਈ 'ਚ ਕੀਤਾ ਗਿਆ ਸੀ, ਤਾਂ ਉਹ ਵੀ ਕਲੀਅਰ ਕਰ ਚੁੱਕੇ ਅਸੀਂ, ਫਿਰ ਵੀ ਰੋਡ ਤੇ ਰੁਲ ਰਹੇ ਹਾਂ। ਪਰ ਹਾਈ ਮੈਰਿਟ ਦੇ ਸਾਰੇ ਅਸੀਂ ਇੱਕ ਸੌ ਪੈਂਤੀ ਨੰਬਰ ਲੈ ਕੇ ਅਸੀਂ ਰੋਡ ਤੇ ਫਿਰਦੇ ਨੇ। ਜਿਹੜੇ ਉਹ ਦੂਸਰੇ ਬੀਐਡ ਵਾਲੇ ਨੇ, ਉਹ ਪੰਜਾਹ ਪੰਜਾਹ ਨੰਬਰ, ਅਠਵੰਜਾ ਅਠਵੰਜਾ ਨੰਬਰ ਲੈ ਕੇ ਉਹ ਸਾਡੀਆਂ ਸੀਟਾਂ ਮਾਰ ਰਹੇ ਨੇ।
ਪੰਜਾਹ ਪੰਜਾਹ
ਲੱਗਦਾ ਵੀ ਸਰਕਾਰ ਤੇ ਜਿਹੜਾ ਤੁਹਾਡਾ ਡਿਪਾਰਟਮੈਂਟ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ ਇਸ ਨੈਗਲੀਜੈਂਸ।
ਸਿੱਧੇ ਤੌਰ ਤੇ ਡਿਪਾਰਟਮੈਂਟ ਜ਼ਿੰਮੇਵਾਰ ਆ। ਜਦੋਂ ਤੱਕ ਜੇ ਦੇਖੋ ਐਡਵਰਟਾਈਜ਼ਮੈਂਟ ਦੇ ਵਿੱਚ ਗਲਤੀ ਹੈ, ਜਦੋਂ ਤੱਕ ਉਹਨਾਂ ਨੇ tet ਲਿੱਤਾ ਹੀ ਨਹੀਂ, ਤਾਂ ਉਹਨਾਂ ਨੇ ਐਡਵਰਟਾਈਜ਼ਮੈਂਟ ਦੇ ਵਿੱਚ ਕਿਉਂ ਨਹੀਂ ਸੋਧ ਕੀਤੀ?
ਐਜੂ ਐਜੂਕੇਸ਼ਨ ਮਿਨਿਸਟਰ ਨਾਲ ਗੱਲ ਹੋਈ, ਕੋਈ ਮੀਟਿੰਗ ਹੋਈ ਅਜੇ ਤੱਕ ਨਹੀਂ?
ਅਸੀਂ ਕਿੱਥੋਂ ਲਿਆ ਕੇ ਦਈਏ? ਬਹੁਤ ਸਾਰੀਆਂ ਮੀਟਿੰਗਾਂ ਹੋ ਗਈਆਂ, ਭਰੋਸੇ ਦਿੱਤੇ ਗਏ, ਬਸ ਐਵੇਂ ਲਾਰੇ ਦਿੱਤੇ ਗਏ। ਸਾਡਾ ਜੁਆਇਨਿੰਗ ਲੈਟਰ ਵੀ ਆ, ਦੇਖੋ ਸਾਨੂੰ joining letter, allotment station, ਸਾਰਾ ਕੁਝ ਸਾਡੇ ਹੱਥ ਦੇ ਵਿੱਚ ਆ।
station allotment ਤੱਕ ਸਰ।
ਅਸੀਂ ਸਕੂਲਾਂ ਦੇ ਵਿੱਚੋਂ ਹਾਜ਼ਰੀ ਲਵਾਉਣ ਗਏ, ਵਾਪਸ ਆਏ ਆ ਜੀ।
ਸਰ, ਹਾਈਲਾਈਟ ਕਰ ਦਿਓ appointment letter, appointment letter. Appointment letter sir highlight.
Appointment letter ਨੇ, Station allotment ਆ। ਉਸ ਤੋਂ ਬਾਅਦ ਜਿਹੜਾ tet ਲਿੱਤਾ ਗਿਆ ਦੋ ਹਜ਼ਾਰ ਤੇਈ ਚ, ਅਸੀਂ ਸਾਰੇ ਕੈਂਡੀਡੇਟ ਨੇ ਉਹ ਵੀ ਕਲੀਅਰ ਕੀਤਾ ਹੋਇਆ। ਕਿਉਂ ਜੇ ਪਹਿਲਾਂ ਲਿੱਤਾ ਸੀ, ਪਹਿਲਾਂ ਵੀ ਕਰ ਸਕਦੇ ਸੀ। ਜਦ ਸਰਕਾਰ ਨੇ ਸਾਤੋਂ ਲਿੱਤਾ ਹੀ ਨਹੀਂ, ਅਸੀਂ ਲਿਆ ਕੇ ਕਿੱਥੋਂ ਦਈਏ ਜੀ?
ਅੱਜ ਧਰਨੇ ਦੇ ਉੱਪਰ ਬੈਠਣਾ ਪਿਆ।
ਸਰ, ਕੀ ਹੁੰਦਾ ਜੀ, ਸਾਤੋਂ ਜਦੋਂ ਇਹਨਾਂ ਨੇ ਦੱਸਿਆ ਹੀ ਹੈ ਵੀ ਸਾਤੋਂ ਪੇਪਰ ਲਿਆ ਗਿਆ, ਸਾਡੇ ਸਿਕਿਉਰਿਟੀ ਵੀ ਹੋਈ, ਪੇਪਰ ਵੀ ਲਿਆ ਗਿਆ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਸਾਨੂੰ joining letter, offer letter, station ਤੱਕ ਅਲੋਟਮੈਂਟ ਸਾਨੂੰ ਦੇ ਦਿੱਤੀ। ਉਸ ਤੋਂ ਬਾਅਦ ਕੀ ਕੀਤਾ ਜੀ, ਜਿਹੜੇ ਹੋਰ ਕੈਂਡੀਡੇਟ ਸੀਗੇ ਬੀਐਡ ਵਾਲੇ, ਉਹਨਾਂ ਨੇ ਸਟੇ ਲਾਈ ਹੋਈ ਸੀ। ਉਹਨਾਂ ਸਟੇ ਦੇ ਵਿੱਚ ਕੀ ਹੋਇਆ, ਸਾਨੂੰ ਜਿਹੜਾ ਰਿਜ਼ਲਟ ਆਇਆ ਉਹ ਜੱਜ ਨੇ ਸਾਡੇ ਐਂਟੀ ਦੇ ਦਿੱਤਾ, ਕਿਉਂਕਿ ਉਹ ਸਾਰੀ ਜਿਹੜੀ ਗਲਤੀ ਸੀ ਉਹ ਡਿਪਾਰਟਮੈਂਟ ਦੀ ਸੀ। ਗਲਤੀ ਡਿਪਾਰਟਮੈਂਟ ਦੀ ਇਹ ਸੀ ਕਿ ਉਹਨਾਂ ਨੇ ਐਡਵਰਟਾਈਜ਼ਮੈਂਟ ਦੇ ਵਿੱਚ tet ਮੰਗਿਆ ਸੀ, ਹਾਲਾਂਕਿ ਦੋ ਹਜ਼ਾਰ ਤੇਈ ਤੋਂ ਪਹਿਲਾਂ ਕੋਈ ਵੀ tet ਆ ਜਿਹੜਾ ਉਹ ਕੰਡਕਟ ਨਹੀਂ ਸੀ ਕਰਵਾਇਆ ਗਿਆ।
ਇਸ ਤੋਂ ਬਾਅਦ ਜੋ ਰਿਜ਼ਲਟ ਸਾਡੇ ਐਂਟੀ ਆ ਜਾਂਦਾ ਤਾਂ ਸਾਨੂੰ ਸੜਕਾਂ 'ਤੇ ਆਉਣਾ ਪੈਂਦਾ। ਇੱਥੋਂ ਤੱਕ ਮੈਂ ਇਹ ਕਹਿਣਾ ਚਾਹੂੰਗਾ ਕਿ ਡਿਪਾਰਟਮੈਂਟ ਆ ਜਿਹੜਾ, ਉਹ ਸਾਡਾ ਹੱਕ ਵਿੱਚ ਹੱਕ ਵਿੱਚ ਬੋਲਦੇ ਹੋਏ ਸਾਡੇ ਡਬਲ ਬੈਂਚ 'ਤੇ ਕੇਸ ਲੜੇ ਅਤੇ ਸਾਨੂੰ ਸਾਡੇ ਬਣਦੇ ਹੱਕ ਦੇ।
ਹਜੇ ਮਹੀਨੇ ਬਾਅਦ ਸੁਣਵਾਈ ਹੈ, ਜੇਕਰ ਨਹੀਂ ਹੁੰਦਾ ਤਾਂ ਕਿੰਨੀ ਦੇਰ ਇਹ ਧਰਨਾ ਜਾਰੀ ਰਹੂਗਾ? ਟੈਂਕੀ ਤੇ ਇਸੇ ਤਰੀਕੇ ਨਾਲ ਬੈਠੇ ਰਹੋਗੇ?
ਜੀ, ਅੱਜ ਅਸੀਂ ਅੱਜ ਸਾਡੇ ਜਿਹੜੇ ਕੈਂਡੀਡੇਟ ਸੀਗੇ ਉਹ ਟੈਂਕੀ ਦੇ ਉੱਪਰ ਚੜ੍ਹਿਆ। ਇਸ ਤੋਂ ਜ਼ਿਆਦਾ ਅਸੀਂ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ ਸਰ, ਜੇ ਸਾਡੇ ਹੱਕ ਸਾਨੂੰ ਨਹੀਂ ਮਿਲਦੇ। ਅਸੀਂ ਹੱਕਾਂ ਦੀ ਲੜਾਈ ਲੜਦੇ ਹਾਂ, ਆਪਣੀ ਲੜਾਈ ਲੜਦੇ ਹਾਂ ਅਤੇ ਇੱਦਾਂ ਹੀ ਲੜਦੇ ਰਵਾਂਗੇ।
ਇਹ ਪਹਿਲਾਂ ਪ੍ਰੋਫੈਸਰ, ਉਸ ਤੋਂ ਬਾਅਦ ਫਿਰ ਪੀਟੀਟੀ ਵਾਲੇ ਤੇ ਹੁਣ ਇਹ ਜਿਹੜੇ ਫਿਜ਼ੀਕਲ ਐਜੂਕੇਸ਼ਨ ਵਾਲੇ ਵੀ ਬੈਠ ਗਏ ਜੀ ਧਰਨੇ ਤੇ, ਕੀ ਕਹੋਗੇ?
ਸਾਨੂੰ ਹੈਰਾਨੀ ਹੈ ਵੀ ਸਾਡੇ ਬੱਚੇ ਜਿਹੜੇ ਬਹੁਤ ਪੜ੍ਹੇ ਲਿਖੇ ਆ, ਟੈਟ ਦੇ ਟੈਸਟ ਕਲੀਅਰ ਕੀਤੇ ਹੈ, ਔਰ ਲਗਾਤਾਰ ਜਦੋਂ ਤੋਂ ਇਹ ਮੰਤਰੀ ਬਣਿਆ ਹੈ ਉਦੋਂ ਤੋਂ ਟੈਂਕੀਆਂ ਤੇ ਵੀ ਚੜ੍ਹ ਰਹੇ, ਪੱਕੇ ਮੋਰਚੇ ਵੀ ਲਾ ਰਹੇ ਹੈ, ਆਪਣੀਆਂ ਜ਼ਿੰਦਗੀਆਂ ਜਿਹੜੀਆਂ ਉਹ ਦਾਅ ਤੇ ਲਾ ਕੇ ਮਰਨ ਵਰਤ ਵੀ ਰੱਖ ਰਹੇ ਹੈ। ਪਿੱਛੇ ਇੱਕ ਪ੍ਰੋਫੈਸਰ ਜਿਹੜੀ ਬੀਬੀ ਹੈ ਸਾਡੀ, ਉਹਨੂੰ ਆਤਮ ਹੱਤਿਆ ਲਈ ਮਜਬੂਰ ਹੋਣਾ ਪੈ ਰਿਹਾ ਕਿਉਂਕਿ ਸਰਕਾਰ ਦੇ ਲਾਰੇ ਹੈ। ਔਰ ਖਾਸ ਕਰਕੇ ਸਿੱਖਿਆ ਮੰਤਰੀ, ਜਿੱਦਾਂ ਇਹਨਾਂ ਨੇ ਦੱਸਿਆ ਕਿ ਜਦ ਤੱਕ ਟੈਂਕੀ ਤੇ ਨਹੀਂ ਚੜ੍ਹੇ, ਜਦ ਤੱਕ ਰੌਲਾ ਨਾ ਪਾਏ, ਮੰਤਰੀ ਗੱਲ ਨਹੀਂ ਕਰਦਾ। ਅੱਜ ਇਹਨਾਂ ਨੌਜਵਾਨਾਂ ਨੇ, ਇਹ ਬੱਚੇ ਸਾਡੇ ਜਿਹੜੇ ਆਪਣੇ ਭਵਿੱਖ ਲਈ ਗਰੀਬਾਂ ਦੇ, ਮਜ਼ਦੂਰਾਂ, ਕਿਸਾਨਾਂ ਦੇ ਪੁੱਤ ਹੈ, ਧੀਆਂ ਹੈ, ਔਰ ਇਹਨਾਂ ਨੇ ਆਪਣਾ ਭਵਿੱਖ ਆ ਜਿਹੜਾ ਸਵਾਰਨਾ, ਪੰਜਾਬ ਦਾ ਭਵਿੱਖ ਸਵਾਰਨਾ, ਬੱਚਿਆਂ ਨੂੰ ਪੜ੍ਹਾਉਣਾ ਹੈ, ਪਰ ਸਰਕਾਰ ਸਕੂਲਾਂ ਦੀ ਇਹਨਾਂ ਦੀ ਭਰਤੀ ਨਹੀਂ ਕਰ ਰਹੇ। ਸੋ ਸਾਡੀ ਇਲਾਕੇ ਦੇ ਅੰਦਰ ਇਹ ਲੜਾਈ ਹੈ ਕਿ ਮੰਤਰੀ ਤੂੰ ਆਪਣਾ ਹੰਕਾਰ ਛੱਡ ਦੇ, ਅੜੀ ਛੱਡ ਦੇ, ਇਹਨਾਂ ਦੀ ਗੱਲ ਹੈ ਜਿਹੜੀ ਸੁਣ, ਔਰ ਤਾਂ ਜੋ ਇਹ ਟੈਂਕੀਆਂ ਤੇ ਚੜ੍ਹ ਕੇ ਮਰਨ ਵਰਤ ਰੱਖ ਕੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਤਬਾਹ ਨਾ ਕਰਨ। ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ ਜੇ ਸਾਡੀ ਸਰਕਾਰ ਆਉਂਦੀ ਹੈ। ਇਹਨਾਂ ਲੋਕਾਂ ਨੇ ਤੁਹਾਨੂੰ ਜਿਹੜੇ ਬਾਨਵੇਂ ਐਮ ਐਲ ਏ ਚੁਣ ਕੇ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜਾ ਸਾਡੇ ਦੇਸ਼ ਜਾਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨੇ ਐਮ ਐਲ ਏ ਜਿਹੜੇ ਤੁਹਾਨੂੰ ਦਿੱਤੇ ਆ, ਔਰ ਤੁਸੀਂ ਅੱਜ ਜਿਹੜਾ ਇਹਨਾਂ ਦਾ ਖਿਆਲ ਭਵਿੱਖ ਆ ਜਿਹੜਾ ਤਬਾਹ ਕਰ ਰਹੇ ਹੋ। ਸੋ ਸਾਡੀ ਇਹੀ ਮੰਗ ਹੈ ਕਿ ਫੌਰੀ ਤੌਰ ਤੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨ ਕੇ ਇਹਨਾਂ ਦੇ ਹੱਕ ਆ ਜਿਹੜੇ ਇਹਨਾਂ ਨੂੰ ਦਿੱਤੇ ਜਾਣ।